ਸਤਿ ਸ਼੍ਰੀ ਅਕਾਲ ਜੀ ਸਾਰੇ ਡਰਾਈਵਰ ਵੀਰਾਂ ਨੂੰ, ਮੇਰੇ ਵੱਲੋਂ Sam Kanda vlog 'ਚ ਤੁਹਾਡਾ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ ਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਵੇਂ ਵਲੌਗ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਔਰ ਜਿਨ੍ਹਾਂ ਨੇ ਆਪਣਾ YouTube channel ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਔਰ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਲਓ ਵੀ ਮਿੱਤਰੋ, ਅੱਜ ਮੈਂ ਸੋਚਿਆ ਮਾਰੀਏ ਗੱਡੀ ਤੇ ਪਾਲਸ਼, ਕਿਉਂਕਿ ਦੂਜੇ ਤੀਜੇ ਦਿਨ ਆਪਾਂ ਪਾਲਸ਼ ਬਾਈ ਜੀ ਮਾਰਦੇ ਰਹੀਦਾ ਗੱਡੀ ਦੇ ਆਪਾਂ ਡੈਸ਼ਬੋਰਡ ਦੇ ਉੱਤੇ। ਤੇ ਵੈਸੇ ਵੀ ਗੱਡੀ ਅੱਜ ਧੋਤੀ ਐਨ ਪੂਰੀ ਲਸ਼ਕਾ ਪਸ਼ਕਾ ਕੇ ਓਕੇ ਕੀਤੀ ਹੋਈ ਆ, ਸੈਟਿੰਗ ਕਰਕੇ ਸਾਰੀ। ਤੇ ਮਿੱਤਰੋ ਦਿਖਾਉਂਦੇ ਆ ਤੁਹਾਨੂੰ ਉਹ ਐਨ ਓਕੇ ਦੀ ਰਿਪੋਰਟ ਕਰਕੇ ਵੈਸੇ ਤਾਂ ਕੀਤਾ ਹੋਇਆ, ਪਰ ਪਾਲਸ਼ ਮਾਰਨ ਵਾਲੀ ਆ ਡੈਸ਼ਬੋਰਡ ਤੇ। ਔਰ ਪਾਲਸ਼ ਆਪਾਂ ਲੈ ਲਈ ਮਿੱਤਰੋ waxpol ਦੀ। waxpol ਇਹ ਡੈਸ਼ਬੋਰਡ ਤੇ ਬਹੁਤ ਵਧੀਆ ਰਹਿੰਦੀ ਆ ਤੇ ਜਿਹੜੀ ਆਪਾਂ ਸ਼ੋਅ ਤੇ ਮਾਰਦੇ ਹੈਗੇ ਆ ਮਿੱਤਰੋ ਆਪਾਂ ਗੁੜ ਵਾਲੀ ਪਾਲਸ਼, ਉਹ ਥੋੜਾ ਜਿਹਾ ਜ਼ੋਰ ਤਾਂ ਲੱਗਦਾ, ਪਰ ਹੁਣ ਗਰਮੀ ਆ ਹਨਾ, ਕੋਈ ਚੱਕਰ ਨਹੀਂ। ਤੇ ਕੈਮ ਸ਼ੈਮ ਹੋ ਗਏ, ਓਕੇ ਦੀ ਰਿਪੋਰਟ ਕਰਕੇ ਆਪਾਂ ਹੁਣ ਮਿੱਤਰੋ ਗੁੜ ਵਾਲੀ ਪਾਲਸ਼ ਆ ਜਿਹੜੀ ਉਹ ਵੀ ਸ਼ੋਅ ਵਗੈਰਾ ਤੇ ਮਾਰਤੀ ਆ। ਤੇ ਜਿਹੜੀ ਆ ਰਹਿ ਗਈ ਅੰਦਰ ਇਹ ਡੈਸ਼ਬੋਰਡ ਵਾਲੀ ਆ, ਇਹ ਵੀ ਮੈਂ ਸੋਚਿਆ ਕਿ ਮਾਰਦੀ ਆ ਤੇ ਦੱਸਿਓ ਫਿਰ ਕਿੱਦਾਂ ਲੱਗੀ ਤੇ ਤੁਸੀਂ ਕਿਹੜੀ ਪਾਲਸ਼ ਵਰਤਦੇ ਆ ਜਰੂਰ ਦੱਸਿਓ ਫਿਰ। ਤੇ ਲਓ ਜੀ ਡਰਾਈਵਰ ਵੀਰੋ, ਲਈ ਸੀ ਆਪਾਂ ਨਵੀਂ ਸ਼ੀਸ਼ੀ waxpol ਦੀ ਤੇ ਅੱਜ ਮੈਂ ਕਿਹਾ ਚਲੋ ਮਾਰੀਏ ਪਾਲਸ਼, ਪਾ ਲਈ ਆਪਾਂ ਸਪੰਜ ਦੇ ਉੱਤੇ। ਤੇ ਲਓ ਵੀ ਦੋਸਤੋ, ਓਕੇ ਕਰਕੇ ਵੈਸੇ ਤਾਂ ਆਪਾਂ ਨੂੰ ਪੂਰੀ ਬੈਸਟ ਲੱਗਦੀ ਹੈ। ਇਹਦੇ ਵਾਸਤੇ ਵੀ ਵੈਸੇ ਧੁੱਪ ਚਾਹੀਦੀ ਹੈ, ਅਗਰ ਪਾਲਸ਼ ਮਾਰਨੀ ਹੋਵੇ ਨਾ ਡੈਸ਼ਬੋਰਡ ਦੇ ਉੱਤੇ ਤੇ ਡੈਸ਼ਬੋਰਡ ਤੇ ਧੁੱਪ ਪੈਂਦੀ ਹੋਣੀ ਚਾਹੀਦੀ ਹੈ, ਫਿਰ ਪੂਰੀ ਸ਼ਾਈਨਿੰਗ ਆਉਂਦੀ ਆ। ਤੇ ਟਿਕਾ ਕੇ ਐਨ ਚੰਗੀ ਤਰ੍ਹਾਂ ਬਾਈ ਜੀ ਮਾਰੋ ਤੇ ਬਹੁਤ ਵਧੀਆ ਸ਼ਾਈਨਿੰਗ ਆਉਂਦੀ ਆ ਯਾਰ, ਆਪਾਂ ਨੂੰ ਤਾਂ ਵੈਸੇ ਪੂਰੀ ਵਧੀਆ ਲੱਗਦੀ ਆ ਇਹ। ਤੇ ਸ਼ੋਅ ਤੇ ਆਪਾਂ ਵਰਤਦੇ ਆ ਦੂਜੀ ਗੁੜ ਵਾਲੀ ਪਾਲਸ਼ ਤੇ ਇੱਥੇ ਡੈਸ਼ਬੋਰਡ ਤੇ ਜਿਹੜੀ ਹੁੰਦੀ ਆ ਇਹ ਸਪੰਜ ਵਾਲੀ ਜੀ, ਇਹ ਵਰਤੀ ਦੀ ਆ ਤੇ ਪੂਰਾ ਐਨ ਮਤਲਬ ਕਿ ਚਮਕਣ ਲੱਗ ਪੈਂਦਾ ਡੈਸ਼ਬੋਰਡ ਸਾਰਾ। ਤੇ ਹੁਣ ਆਪਾਂ ਸਾਰੇ ਡੈਸ਼ਬੋਰਡ ਦੇ ਉੱਤੇ ਮਾਰ ਦੇਣੀ ਆ ਮਿੱਤਰੋ, ਵੇਖੋ ਕਿਵੇਂ ਨਾਲ ਦੀ ਨਾਲ ਸ਼ਾਈਨਿੰਗ ਆਉਣ ਲੱਗ ਪਈ ਆ। ਤੇ ਮਤਲਬ ਕਿ ਸਾਫ ਸੁਥਰਾ ਡੈਸ਼ਬੋਰਡ ਨਾ ਬਹੁਤ ਸੋਹਣਾ ਲੱਗਦਾ ਗੱਡੀ ਦਾ ਹਨਾ, ਕਿ ਚੰਗੀ ਤਰ੍ਹਾਂ ਟਿਕਾ ਕੇ ਸਾਫ ਕੀਤਾ ਹੋਵੇ ਤਾਂ ਵਧੀਆ ਲੱਗਦਾ, ਨਹੀਂ ਤਾਂ ਇਹ ਰੁੱਖਾ ਜਿਹਾ ਨਾ ਬਹੁਤ ਭੈੜਾ ਲੱਗਦਾ ਵਾ। ਤੇ ਮਤਲਬ ਕਿ ਜਦੋਂ ਮਾਰੀ ਹੁੰਦੀ ਨਾ ਪਾਲਸ਼, ਪਰ ਮਿੱਟੀ ਤਾਂ ਬਹੁਤ ਖਿੱਚਦੀ ਹੈ ਪਾਲਸ਼। ਸ਼ੀਸ਼ੇ ਸ਼ੂਸ਼ੇ ਆ ਤਾਂ ਚੱਕ ਕੇ ਰੱਖੇ ਬੰਦਾ, ਨਾਲ ਦੀ ਨਾਲ ਕੱਪੜਾ ਮਾਰੀ ਜਾਵੇ ਤਾਂ ਫੇਰ ਸਾਫ ਸਫਾਈਆ ਰਹਿੰਦਾ ਪੂਰਾ। ਤੇ ਕਾਲਾ ਕਾਲਾ ਡੈਸ਼ਬੋਰਡ ਪੂਰਾ ਐਨ ਬਾਈ ਘੈਂਟ ਲੱਗਦਾ। ਤੇ ਬਾਕੀ ਹੁਣ ਟਾਈਮ ਥੋੜਾ ਹੀ ਆ ਬਾਈ, ਆਪਾਂ ਬਸ ਲਵਾ ਲੈਣਾ ਏਸੀ, ਬਾਬਾ ਰੱਖੇ ਸੁੱਖ। ਹੌਲੀ ਹੌਲੀ ਕਰਮਾਂ ਵਾਲੀ ਦੇ ਸਾਰੇ ਰੁਪਈਏ ਲਾ ਰਹੇ ਆ। ਲਓ ਵੀ ਇੱਧਰਲੇ ਪਾਸੇ ਮਾਰਦੀ ਆ ਮੀਟਰਾਂ ਮੂਟਰਾਂ ਦੇ ਚੰਗੀ ਤਰ੍ਹਾਂ। ਇਹ ਆ waxpol, waxpol ਸਾਰਿਆਂ ਨਾਲੋਂ ਘੈਂਟ ਲੱਗਦੀ ਮਿੱਤਰੋ ਆਪਾਂ ਨੂੰ ਡੈਸ਼ਬੋਰਡ ਤੇ ਮਾਰਨ ਵਾਸਤੇ, ਪੂਰੀ ਵਧੀਆ ਪਾਲਸ਼ ਆ ਇਹ। ਤੁਸੀਂ ਕਿਹੜੀ ਯੂਜ਼ ਕਰਦੇ ਹੋ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਮਿੱਤਰੋ। waxpol ਦੀ ਪਾਲਸ਼ ਗੁੜ ਵਾਲੀ ਤੇ ਆ ਦੂਜੀ ਫੋਮ ਵਾਲੀ ਜਿਹੜੀ ਡੈਸ਼ਬੋਰਡ ਤੇ ਮਾਰਦੇ ਆ ਆਪਾਂ। ਇਹ ਜਦ ਵੱਜੀ ਹੋਵੇ ਨਾ ਤਾਂ ਗੱਡੀ ਫਿਰ ਆਪ ਮੂੰਹੋਂ ਬੋਲਦੀ ਐ। ਗੱਲ ਤੇ ਬਰਾਸੋ ਵੀ ਮਾਰਨ ਵਾਲੀ ਆ, ਬਰਾਸੋ ਬਣਾਈ ਪਈ ਆ ਆਪਾਂ ਮਿੱਤਰੋ। ਗੋਲੇ ਗਾਲੇ ਸਾਫ਼ ਕਰਨ ਵਾਲੇ ਆ ਆਪਣੇ, ਗੋਲੇ ਗਾਲੇ ਵੀ ਕਰ ਦੇਣੇ ਆ ਸਾਫ਼ ਅੱਜ।
ਪੂਰੀ ਚੰਗੀ ਤਰ੍ਹਾਂ ਗੱਡੀ ਸਾਫ਼ ਕਰਕੇ ਮਿੱਤਰੋ, ਫੇਰ ਜਾ ਕੇ ਆਪਾਂ ਅੱਜ ਬਾਹਰੋਂ ਵੀ ਸਾਫ਼ ਕਰਤੀ ਸੀ, ਧੋਤੀ ਸੀ ਚੰਗੀ ਤਰ੍ਹਾਂ ਗੱਡੀ ਅੱਜ। ਅੱਜ ਬਚੀ ਨੇ ਲਾਇਆ ਕਾਫੀ ਟਾਈਮ ਤੇ ਗੱਡੀ ਦੇ ਉੱਤੇ। ਆ ਗਲੀਚਾ ਗਲੂਚਾ ਪੂਰਾ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਧੋਤਾ ਬਾਈ, ਵਾਸ਼ ਕਰਤਾ ਆਪਾਂ ਹਨਾ। ਤੇ ਵਾਸ਼ ਕਰਕੇ ਉਸ ਤੋਂ ਬਾਅਦ ਬਾਈ ਜਿਹੜੇ ਟਾਇਰ ਟੂਰ ਸੀ ਆਪਣੇ ਸਾਰੇ ਧੋਤੇ ਆਪਾਂ ਅੱਜ, ਜਿਹੜੇ ਮੂਹਰਲੇ ਮਗਰਲੇ ਟਾਇਰ ਧੋ ਕੇ ਐਨ ਚੰਗੀ ਤਰ੍ਹਾਂ ਫਿਰ ਨਜ਼ਾਰਾ ਬਣਾਤੇ ਆ। ਹੁਣ ਟਿੱਪ ਟੌਪ ਆ ਰਾਣੀ ਆਪਣੀ, ਜਦੋਂ ਗੇੜਾ ਆ ਗਿਆ ਉਹਦੀ ਬਸ ਯਾਦ ਨਹੀਂ ਆ। ਤੇ ਲਓ ਵੀ ਮਿੱਤਰੋ, ਆ ਹੋ ਗਿਆ ਡਨ। ਇਹ ਤੋਂ ਬਾਅਦ ਮਾਰਾਂਗੇ ਹੁਣ ਆਪਾਂ ਕੱਪੜਾ। ਤੇ ਲਓ ਵੀ ਮਿੱਤਰੋ, ਹੁਣ ਮਾਰਾਂਗੇ ਬਿਲਕੁਲ ਸਾਫ਼ ਕੱਪੜਾ ਆਪਾਂ ਡੈਸ਼ਬੋਰਡ ਦੇ ਉੱਤੇ ਐਨ ਪੂਰਾ ਟਿਕਾ ਕੇ, ਫਿਰ ਇਹਦੇ ਨਾਲ ਪੂਰੀ ਸ਼ਾਈਨਿੰਗ ਆ ਜਾਣੀ ਆ। ਵੈਸੇ ਤਾਂ ਸਾਰੇ ਡਰਾਈਵਰ ਭਰਾਵਾਂ ਨੂੰ ਤਾਂ ਕੋਈ ਦੱਸਣ ਦੀ ਲੋੜ ਨਹੀਂ ਹੈਗੀ, ਕੋਈ ਵੀ ਜ਼ਰੂਰਤ ਨਹੀਂ, ਡਰਾਈਵਰ ਭਰਾ ਤਾਂ ਸਾਰਾ ਕੁਝ ਜਾਣਦੇ ਆ। ਐਨ ਸਟੀਅਰਿੰਗ ਸਟੂਰਿੰਗ ਪੂਰਾ ਬਾਈ ਜੀ ਓਕੇ ਕਰਕੇ ਚਮਕਦਾ ਹੋਵੇ ਨਾ, ਤੇ ਬੰਦਾ ਜਦੋਂ ਬੈਠੇ ਸੀਟ ਤੇ, ਤੇ ਲੱਗ ਜੇ ਪਤਾ ਕਿ ਕਿਆ ਬਾਤ ਹੈ ਬਾਈ, ਚੱਬ ਕੱਢੇ ਹੋਏ ਆ ਮੁੰਡਿਆਂ ਨੇ। ਮੈਂ ਸ਼ੌਕੀਨੀ ਦਾ ਉਦੋਂ ਪਤਾ ਲੱਗਦਾ ਜੇ ਗੱਡੀ ਮੂੰਹੋਂ ਬੋਲਦੀ ਹੋਵੇ, ਤੇ ਜੇ ਗੱਡੀ ਨਾ ਮੂੰਹੋਂ ਬੋਲੇ ਤਾਂ ਫੇਰ ਕੋਈ ਫਾਇਦਾ ਨਹੀਂ ਗੱਡੀਆਂ ਰੱਖਣ ਦਾ। ਜੇ ਗੱਡੀ ਨਾ ਬੰਦਾ ਸਾਫ਼ ਕਰੇ ਫੇਰ ਕੀ ਫਾਇਦਾ ਪੈਸੇ ਲਾਈਏ ਤਾਂ ਬਾਈ। ਸ਼ੌਕੀਨ ਬੰਦੇ ਦਾ ਪਤਾ ਲੱਗਦਾ ਗੱਡੀ ਸਾਫ਼ ਸਫਾਈ ਹੋਵੇ ਨਾ ਪੂਰੀ ਓਕੇ। ਤੇ ਬਜੀ ਉਤਰ ਗਿਆ ਗੱਡੀ ਧੋ ਕੇ ਆਪਣੀ, ਉਹਨੂੰ ਭੇਜਿਆ ਕੰਮ, ਤੇ ਆਪ ਆਪਾਂ ਇੱਧਰ ਕਰ ਰਹੇ ਹਾਂ ਗੱਡੀ ਦੀ ਸਾਫ਼ ਸਫਾਈ। ਤੇ ਲਓ ਵੀ ਦੋਸਤੋ, ਲਓ ਵੀ ਮਿੱਤਰੋ, ਆ ਚਮਕ ਗਿਆ ਡੈਸ਼ਬੋਰਡ, ਹੋ ਗਿਆ ਬਲੈਕ ਬਲੈਕ ਪੂਰਾ, ਸਟੀਅਰਿੰਗ ਵੀ।